ਜਪੋ ਜੀ ਸਤਨਾਮ ਸਤਨਾਮ। ਅੱਸੂ ਆਸਾਂ ਪੂਰੀਆਂ ਜਬ ਗੁਰ ਭਏ ਦਿਆਲ। ਚਰਨੀ ਲਾਵੋ ਦਾਸ ਕੋ, ਕਰੋ ਪ੍ਰਭੂ ਪ੍ਰਿਤਪਾਲ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ, ਜੋ ਹਰ ਰੋਜ਼ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਸੰਗਤਾਂ ਆਨੰਦ ਮਾਣਦੀਆਂ ਹਨ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪ ਸਭ ਸੰਗਤਾਂ ਬਹੁਤ ਹੀ ਭਾਗਾਂ ਭਰੀਆਂ ਹੋ, ਜੋ ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਸੂ ਦਾ ਮਹੀਨਾ ਆਰੰਭ ਹੋਇਆ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰ ਜੀ ਸਾਨੂੰ ਇਸ ਪਾਵਨ ਮਹੀਨੇ ਦੇ ਵਿੱਚ ਕੀ ਉਪਦੇਸ਼ ਦਿੰਦੇ ਹਨ, ਸਾਨੂੰ ਕੀ ਕਰਨਾ ਚਾਹੀਦਾ ਹੈ, ਕਿਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ ਹੈ। ਇਹ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹਨੂੰ ਆਪਾਂ ਗੁਰੂ ਦੀ ਕਲਾਸ ਵੀ ਸਮਝ ਸਕਦੇ ਹਾਂ। ਜਿਵੇਂ ਬੱਚਾ ਸਕੂਲ ਜਾਂਦਾ ਹੈ ਤੇ ਕੁਝ ਸਿੱਖ ਕੇ ਆਉਂਦਾ ਹੈ, ਇਸੇ ਤਰ੍ਹਾਂ ਜਦੋਂ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਆਉਂਦੇ ਹਾਂ ਤਾਂ ਕੁਝ ਨਾ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਹੈ। ਔਰ ਜਦੋਂ ਅਸੀਂ ਹਰ ਰੋਜ਼ ਗੁਰੂ ਦੀ ਬਾਣੀ ਪੜ੍ਹਦੇ ਹਾਂ, ਗੁਰੂ ਦੀ ਬਾਣੀ ਸੁਣਦੇ ਹਾਂ, ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ, ਇਸੇ ਤਰ੍ਹਾਂ ਸਤਿਗੁਰ ਜੀ ਅੱਜ ਦੇ ਪਾਵਨ ਪਵਿੱਤਰ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਸਤਿਗੁਰ ਜੀ ਬਖਸ਼ਿਸ਼ ਕਰਦੇ ਐ, ਅੱਸੂ ਆਸਾਂ ਪੂਰੀਆਂ ਜਬ ਗੁਰ ਭਏ ਦਿਆਲ, ਚਰਨੀ ਲਾਵੋ ਦਾਸ ਕੋ, ਕਰੋ ਪ੍ਰਭੂ ਪ੍ਰਤਪਾਲ। ਅੱਸੂ ਦੇ ਮਹੀਨੇ ਜੀਵ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸਾਰੇ ਸੰਸਾਰ ਦੀ ਪਾਲਣਾ ਕਰਨ ਵਾਲੇ ਹੇ ਪ੍ਰਭੂ ਪਰਮਾਤਮਾ ਜੀ, ਆਪਣੇ ਸੇਵਕਾਂ ਨੂੰ ਆਪਣੇ ਚਰਨਾਂ ਦੇ ਨਾਲ ਲਗਾ ਲਓ। ਕਿਉਂਕਿ ਗੁਰੂ ਪਿਆਰੇ ਸਾਧ ਸੰਗਤ ਜੀਓ, ਜਦੋਂ ਆਪਾਂ ਸਕੂਲ ਦੇ ਵਿੱਚ ਜਾਂਦੇ ਹਾਂ ਤੇ ਸਕੂਲ ਦੇ ਵਿੱਚ ਹਾਜ਼ਰੀ ਲੱਗਦੀ ਹੈ, ਤੇ ਇਸੇ ਤਰ੍ਹਾਂ ਸਤਿਗੁਰ ਜੀ ਅਪਾਰ ਅਪਾਰ ਕਿਰਪਾ ਕਰਦੇ ਹਨ ਕਿ ਆਪਣੇ ਬੱਚਿਆਂ ਦੀ, ਆਪਣੇ ਦਾਸਾਂ ਦੀ, ਆਪਣੇ ਸੇਵਕਾਂ ਦੀ ਆਪਣੇ ਚਰਨਾਂ ਦੇ ਵਿੱਚ ਹਾਜ਼ਰੀ ਲਗਾ ਲਓ। ਕਿਉਂਕਿ ਜਦੋਂ ਅਸੀਂ ਗੁਰੂ ਦੇ ਚਰਨਾਂ ਵਿੱਚ ਆਉਂਦੇ ਹਾਂ ਤੇ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਉਹ ਪ੍ਰਭੂ ਸਭ ਦੀ ਪਾਲਣਾ ਕਰਨ ਵਾਲਾ ਹੈ, ਉਹ ਸਭ ਦੀ ਪਾਲਣਾ ਕਰਦਾ ਹੈ, ਸਭ ਦੀਆਂ ਇੱਛਾਵਾਂ ਵੀ ਪੂਰੀਆਂ ਕਰਦਾ ਹੈ। ਹੁਣ ਆਪਾਂ ਗੁਰੂ ਪਿਆਰੀ ਸਾਧ ਸੰਗਤ ਜੋ ਦੇਖੀਏ, ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਔਰ ਹੜ੍ਹਾਂ ਦੇ ਆਉਣ ਦੇ ਕਾਰਨ ਗੁਰੂ ਪਿਆਰੀ ਸਾਧ ਸੰਗਤ ਜਿੱਥੇ ਸੰਗਤਾਂ ਨੂੰ ਮੁਸੀਬਤਾਂ ਝੱਲਣੀਆਂ ਪਈਆਂ, ਪਰ ਉਸ ਤੋਂ ਵੱਡੀ ਗੱਲ ਇਹ ਹੈ ਕਿ ਸੰਗਤਾਂ ਦੇ ਵਿੱਚ ਆਪਸ ਦੇ ਵਿੱਚ ਪਿਆਰ ਦੇਖਣ ਨੂੰ ਮਿਲਿਆ। ਜਦੋਂ ਮੁਸੀਬਤ ਆਉਂਦੀ ਹੈ, ਉਸ ਮੁਸੀਬਤ ਵਿੱਚੋਂ ਨਿਕਲਣਾ ਕਿਵੇਂ ਹੈ, ਕਿਵੇਂ ਆਪਾਂ ਇੱਕ ਦੂਸਰੇ ਦਾ ਸਾਥ ਦੇਣਾ ਹੈ, ਉਹਨਾਂ ਸੰਗਤਾਂ ਦੇ ਵਿੱਚ ਉਹ ਪਰਮਾਤਮਾ ਨੇ ਐਸਾ ਜਜ਼ਬਾ ਪੈਦਾ ਕੀਤਾ ਕਿ ਜਿਨ੍ਹਾਂ ਨੇ ਆਪਣੇ ਜਾਨਾਂ ਦੀ ਪਰਵਾਹ ਨਾ ਕਰਦੇ ਹੋਏ ਉਹਨਾਂ ਲੋਕਾਂ ਦੀ ਮਦਦ ਕੀ, ਉਹਨਾਂ ਤੱਕ ਰਾਸ਼ਨ ਪਹੁੰਚਾਇਆ ਜਿਨ੍ਹਾਂ ਨੇ ਹੜ੍ਹਾਂ ਦੇ ਵਿੱਚ ਆਪਣੇ ਘਰ ਦੇਖਦੇ ਗੁਰੂ ਪਿਆਰੀ ਸਾਧ ਸੰਗਤ ਜੀਓ ਗਵਾ ਲਏ, ਭਾਵ ਕਿ ਜਿਨ੍ਹਾਂ ਦੇ ਘਰ ਡਿੱਗ ਗਏ, ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਉਹਨਾਂ ਤੱਕਰ ਵੀ ਸੰਗਤਾਂ ਨੇ ਸੇਵਾ ਪਹੁੰਚਾਈ। ਇਹ ਜਜ਼ਬਾ ਕਿੱਥੋਂ ਪੈਦਾ ਹੁੰਦਾ ਹੈ? ਕਿਉਂ ਕਰਦੇ ਲੋਕ ਸੇਵਾ? ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਸਾਡਾ ਜਿਹੜਾ ਪੰਜਾਬ ਹੈ, ਗੁਰੂਆਂ ਪੀਰਾਂ ਦੇ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਤੇ ਹਰ ਕੋਈ ਪਰਮਾਤਮਾ ਦਾ ਨਾਮ ਲੈਂਦਾ ਹੈ, ਸਭ ਦੇ ਭਲੇ ਦੀ ਅਰਦਾਸ ਹੁੰਦੀ। ਆਪਾਂ ਦੇਖਦੇ ਹਰ ਰੋਜ਼ ਕਿਸੇ ਨਾ ਕਿਸੇ ਪਾਸਿਓਂ ਸਾਡੇ ਗੁਰੂ ਘਰਾਂ ਦੇ ਵਿੱਚੋਂ ਆਵਾਜ਼ਾਂ ਸਾਡੇ ਘਰ ਤੱਕ ਪਹੁੰਚਦੀਆਂ ਹਨ, ਮੰਦਰਾਂ ਦੇ ਵਿੱਚੋਂ ਆਵਾਜ਼ਾਂ ਪਹੁੰਚਦੀਆਂ, ਸਭ ਦੇ ਭਲੇ ਦੀ ਆਪਾਂ ਅਰਦਾਸ ਬੇਨਤੀ ਕਰਦੇ ਹਾਂ। ਔਰ ਸਤਿਗੁਰ ਜੀ ਇਸੇ ਕਰਕੇ ਕਹਿੰਦੇ ਉਹ ਸਾਰੇ ਸੰਸਾਰ ਦੀ ਪਾਲਣਾ ਕਰਨ ਵਾਲਾ ਉਹ ਪ੍ਰਭੂ ਪਰਮਾਤਮਾ ਹੈ।
ਹੁਣ ਵੀ ਆਪਾਂ ਦੇਖੀਏ ਗੁਰੂ ਪਿਆਰੀ ਸਾਧ ਸੰਗਤ, ਜਿਨ੍ਹਾਂ ਦੇ ਘਰ ਡਿੱਗੇ ਹੋਏ ਹਨ, ਉਹਨਾਂ ਦੇ ਘਰਾਂ ਨੂੰ ਬਣਾਉਣ ਵਾਸਤੇ ਵੀ ਲੋਕ ਤਿਆਰ ਹਨ ਕਿ ਅਸੀਂ ਸੇਵਾ ਦੇ ਵਿੱਚ ਉਹਨਾਂ ਦੇ ਘਰ ਬਣਾ ਕੇ ਦੇਵਾਂਗੇ ਜਿਨ੍ਹਾਂ ਦੇ ਘਰ ਡਿੱਗੇ ਹੋਏ ਹਨ। ਇਹ ਸਭ ਉਸ ਪਰਮਾਤਮਾ ਦੀ ਅਪਾਰ ਕਿਰਪਾ ਹੈ। ਇਸੇ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਅੱਸੂ ਆਸਾਂ ਪੂਰੀਆਂ ਜਬ ਗੁਰ ਭਏ ਦਿਆਲ, ਕਿ ਉਹ ਜਦੋਂ ਗੁਰੂ ਦਿਆਲ ਹੋ ਜਾਵੇ, ਸਾਡੇ ਤੇ ਕਿਰਪਾ ਕਰ ਦੇਵੇ, ਤਾਂ ਗੁਰੂ ਪਿਆਰੀ ਸਾਧ ਸੰਗਤ ਸਾਡੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਜਾਂਦੀਆਂ ਹਨ। ਜਦੋਂ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਉਹ ਵੀ ਸਾਡੇ ਨਾਲ ਆ ਕੇ ਖੜ੍ਹ ਜਾਂਦਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਕਿਤੇ ਪਰਮਾਤਮਾ ਆਪ ਕੋਈ ਅਲੱਗ ਰੂਪ ਧਾਰਨ ਨਹੀਂ ਕਰਕੇ ਆਉਂਦਾ ਕਿ ਉਹ ਅਲੱਗ ਰੂਪ ਧਾਰਨ ਕਰਕੇ ਆਉਂਦਾ ਕਿ ਉਹ ਬਹੁਤ ਸੋਹਣਾ ਸੋਨਾ ਉਹਦੇ ਤੇ ਲੱਦਿਆ ਹੁੰਦਾ, ਨਹੀਂ। ਉਹ ਵੀ ਗੁਰੂ ਪਿਆਰੀ ਸਾਧ ਸੰਗਤ ਸਾਡੇ ਵਰਗੇ ਆਪ ਵਰਗੇ ਸਰੀਰਾਂ ਦੇ ਵਿੱਚ ਹੀ ਆਉਂਦਾ ਹੈ। ਜਿਹੜੇ ਲੋਕ ਸੇਵਾ ਕਰਦੇ ਹਨ, ਜਿਹੜੀਆਂ ਸੰਗਤਾਂ ਸੇਵਾ ਕਰਦੀਆਂ, ਉਹਨਾਂ ਦੇ ਵਿੱਚ ਪਰਮਾਤਮਾ ਦਾ ਵਾਸਾ ਹੋਇਆ। ਉਹਨਾਂ ਨੇ ਦਸਾਂ ਨੌਂ ਦੀ ਕਿਰਤ ਕਮਾਈ ਕਰਕੇ ਉਹਨਾਂ ਸੰਗਤਾਂ ਦੀ ਸੇਵਾ ਕੀਤੀ ਜਿਨ੍ਹਾਂ ਤੇ ਮੁਸੀਬਤ ਆਈ ਹੈ, ਔਰ ਉਹਨਾਂ ਮੁਸੀਬਤਾਂ ਚੋਂ ਇੱਕ ਦੂਸਰੇ ਨੂੰ ਕੱਢਣ ਦੀ ਕੋਸ਼ਿਸ਼ ਵੀ ਕੀਤੀ ਹੈ। ਪ੍ਰੇਮ ਤਾਰ ਗੁਰ ਨਾਮ ਮਨ ਗਲ ਪਾਵੋ ਮਾਲ, ਦਰਸ਼ਨ ਕਰ ਗੁਰ ਚਰਨ ਕੋ ਤਬ ਹੀ ਭਏ ਨਿਹਾਲ। ਕਿ ਪ੍ਰੇਮ ਦੀ ਤਾਰ ਪਾ ਕੇ, ਗੁਰੂ ਦੇ ਨਾਮ ਦੀ ਮਾਲਾ ਗਲ ਵਿੱਚ ਪਾ ਕੇ ਅਤੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਕੇ ਗੁਰੂ ਦੇ ਦਰਸ਼ਨ ਕਰਨ ਨਾਲ ਜੀਵ ਨਿਹਾਲ ਹੋ ਜਾਂਦਾ ਹੈ। ਕਿ ਜਦੋਂ ਅਸੀਂ ਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਕਾਰਜ ਕਰਦੇ ਹਾਂ ਤੇ ਗੁਰੂ ਪਿਆਰੀ ਸਾਧ ਸੰਗਤ ਕਾਰਜ ਸਫਲ ਹੋ ਜਾਂਦੇ ਹਨ। ਗੁਰ ਕੀ ਮੂਰਤ ਮਨ ਵਿਖੈ ਧਰੋ ਸੋ ਹਰਦਮ ਧਿਆਨ, ਨਾਮ ਦਾਨ ਇਸ਼ਨਾਨ ਕਰ ਦੁਆਰੇ ਪਾਵੇ ਮਾਨ। ਕਿ ਜਿਹੜਾ ਵੀ ਜੀਵ ਆਪਣੇ ਗੁਰੂ ਦੀ ਮੂਰਤ ਨੂੰ, ਸੂਰਤ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਕਾਰਜ ਕਰਦਾ ਹੈ, ਉਹਦੇ ਸਾਰੇ ਕਾਰਜ ਸਫਲ ਹੋ ਜਾਂਦੇ ਹਨ। ਔਰ ਉਹ ਫਿਰ ਜਿੱਥੇ ਜਿੱਥੇ ਵੀ ਜੀਵ ਜਾਂਦਾ ਹੈ, ਉਹਦਾ ਮਾਣ ਸਤਿਕਾਰ ਵੱਧਦਾ ਜਾਂਦਾ ਹੈ। ਜਿਵੇਂ ਪਹਿਲਾਂ ਦੱਸਿਆ ਗੁਰੂ ਪਿਆਰੇ ਸਾਧ ਸੰਗਤ ਜੀਓ, ਜਿਹੜੀਆਂ ਸੰਗਤਾਂ ਸੇਵਾ ਕਰ ਰਹੀਆਂ ਹਨ ਇਸ ਵੇਲੇ ਜਿਵੇਂ ਹੜ੍ਹਾਂ ਦੇ ਵਿੱਚ, ਉਹ ਪਰਮਾਤਮਾ ਦੇ ਰੂਪ ਨੂੰ, ਸਰੂਪ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰਕੇ ਹੀ ਸੇਵਾ ਕਰ ਰਹੇ ਹਨ। ਇੱਥੇ ਵੀ ਕੋਈ ਇੱਕ ਦੂਸਰੇ ਦਾ ਦੇਖਦਾ ਨਹੀਂ ਕਿ ਮੇਰਾ ਜਾਣਕਾਰ ਹੈ, ਮੇਰਾ ਜਾਣਕਾਰ ਨਹੀਂ ਹੈ। ਉਹ ਹਰ ਕਿਸੇ ਦੀ ਸੇਵਾ ਕਰਦਾ ਹੈ।
ਗੁਰ ਚਰਨੀ ਲਗ ਭਗਤ ਕਰ ਤਿਆਗ ਮੋਹ ਕਾ ਜਾਲ, ਗੁਰੂ ਭਗਤੀ ਤਬ ਪਾਈਐ ਜੇ ਹੋਵੇ ਲਿਖਿਆ ਭਾਗ। ਕਿ ਹੇ ਜੀਵ, ਗੁਰੂ ਦੇ ਚਰਨਾਂ ਨਾਲ ਲੱਗ ਕੇ ਭਗਤੀ ਕਰਕੇ ਮੋਹ ਦਾ ਜਾਲ ਤਿਆਗ ਦੇ। ਗੁਰੂ ਦੀ ਭਗਤੀ ਉਦੋਂ ਹੀ ਮਿਲਦੀ ਹੈ ਜਦੋਂ ਜੀਵ ਦੇ ਭਾਗਾਂ ਵਿੱਚ ਲਿਖਿਆ ਹੋਵੇ, ਕਿ ਬਿਨਾਂ ਭਾਗਾਂ ਤੋਂ ਗੁਰੂ ਪਿਆਰੀ ਸਾਧ ਸੰਗਤ ਜੀਵ ਉਸ ਪਰਮਾਤਮਾ ਦਾ ਨਾਮ ਵੀ ਨਹੀਂ ਜਪ ਸਕਦਾ। ਭਾਗ ਜਿਨ੍ਹਾਂ ਦੇ ਸੁੱਤੇ ਸੁਣ ਕੇ ਬਾਣੀ ਵੀ ਨਹੀਂ ਜਾਗਦੇ। ਭਾਵ ਕਿ ਇੱਕ ਗੁਰੂ ਪਿਆਰੀ ਸਾਧ ਸੰਗਤ ਜੀ ਸੌਣਾ ਹੁੰਦਾ, ਜਿਹਨੂੰ ਆਪਾਂ ਰਾਤ ਨੂੰ ਕਹਿ ਦਿੰਦੇ ਸੌਣਾ। ਇੱਕ ਹੁੰਦਾ ਸੌਣਾ ਕਿ ਜਿਹੜਾ ਆਪਾਂ ਅਣਸੁਣਿਆ ਕਹਿ ਦੇਣਾ, ਭਾਵ ਕਿ ਅਸੀਂ ਜਾਗਦੇ ਹੋਏ ਵੀ ਸੌਂ ਜਾਣਾ, ਕਿ ਜਿਹਨੂੰ ਦੇਖ ਕੇ ਅਣਦੇਖਾ ਕਰ ਦੇਣਾ। ਕਿ ਜਦੋਂ ਗੁਰੂ ਪਿਆਰੀ ਸਾਧ ਸੰਗਤ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਕਿਤੇ ਚੱਲਦੀ ਹੋਵੇ ਤਾਂ ਅਸੀਂ ਉਹ ਤੋਂ ਪਾਸਾ ਪੱਟ ਕੇ ਪਰੇ ਨੂੰ ਚਲੇ ਜਾਈਏ। ਭਾਗ ਜਿਨ੍ਹਾਂ ਦੇ ਸੁੱਤੇ ਸੁਣ ਕੇ ਬਾਣੀ ਵੀ ਨਹੀਂ ਜਾਗਦੇ, ਭਾਵ ਕਿ ਸੁਣ ਕੇ ਅਣਸੁਣਿਆ ਕਰ ਦੇਣਾ ਹੈ। ਕਿ ਜਿਵੇਂ ਗੁਰੂ ਪਿਆਰੀ ਸਾਧ ਸੰਗਤ ਜੀ ਆਪਾਂ ਦੇਖਦੇ ਹਾਂ ਕਿ ਬਾਹਰ ਕਈ ਵਾਰੀ ਆਪਾਂ ਬੈਠ ਕੇ ਗੱਲ ਕਰਦੇ ਹਾਂ ਤੇ ਉਹ ਸੁਣਨੀ ਵੀ ਨਹੀਂ ਕਿਸੇ ਨੇ ਗੱਲ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਭਾਈ ਕਿ ਕਈ ਵਾਰ ਕੀ ਹੁੰਦਾ ਹੈ ਕਿ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਵੀ ਕਈ ਲੋਕ ਅਣਜਾਣਪੁਣੇ ਦੇ ਵਿੱਚ ਰਹਿ ਕੇ ਗੁਰੂ ਦੀ ਗੱਲ ਨੂੰ ਅਣਗੌਲਿਆ ਕਰ ਦਿੰਦੇ ਹਨ। ਤੇ ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਜਦੋਂ ਜੀਵ ਦੇ ਭਾਗਾਂ ਵਿੱਚ ਲਿਖਿਆ ਹੋਵੇ ਉਦੋਂ ਹੀ ਪਰਮਾਤਮਾ ਦਾ ਨਾਮ, ਸੇਵਾ, ਸਿਮਰਨ, ਕਮਾਈ ਕੀਤੀ ਜਾ ਸਕਦੀ ਹੈ। ਦਾਸਾ ਭਗਤੀ ਇਹੀ ਹੈ, ਸਪਤਮ ਜਾਨੋ ਲਾਲ, ਕਰੋ ਅਭੀ ਪਛਤਾਓਗੇ, ਫਿਰ ਹਾਥ ਨ ਆਵੇ ਕਾਲ। ਇਹੀ ਪ੍ਰਭੂ ਦੀ ਦਾਸਾਂ ਦੀ ਭਗਤੀ ਸੱਤਵੀਂ ਹੈ, ਇਸ ਨੂੰ ਜਾਣਨਾ ਕਰ। ਪ੍ਰਭੂ ਦੀ ਭਗਤੀ ਕਰੋ, ਸਿਮਰਨ ਕਰੋ, ਸੇਵਾ ਕਰੋ, ਨਹੀਂ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਬਾਅਦ ਵਿੱਚ ਪਛਤਾਉਣਾ ਪੈਣਾ ਹੈ। ਫਿਰ ਦੁਬਾਰਾ ਜਨਮ ਹੱਥ ਨਹੀਂ ਆਉਣਾ, ਫਿਰ ਹਾਥ ਨਾ ਆਵੇ ਕਾਲ। ਕਾਲ ਦਾ ਭਾਵ ਸਮਾਂ, ਜਿਹੜਾ ਸਾਡਾ ਸਮਾਂ ਹੈ ਉਹ ਬੀਤਦਾ ਜਾ ਰਿਹਾ ਹੈ। ਭਾਵ ਕਿ ਗੁਰੂ ਪਿਆਰੀ ਸਾਧ ਸੰਗਤ ਜਿਹੜਾ ਕੱਲ੍ਹ ਦਾ ਦਿਨ ਬੀਤ ਗਿਆ ਜਾਂ ਜਿਹੜੀ ਅੱਜ ਦੀ ਰਾਤ ਸਾਡੀ ਬੀਤ ਗਈ, ਗੁਰੂ ਪਿਆਰੀ ਸਾਧ ਸੰਗਤ ਆਪਣੇ ਕੋਲ ਭਾਵੇਂ ਕਰੋੜਾਂ ਰੁਪਈਆ ਵੀ ਹੋਵੇ, ਭਾਵੇਂ ਅਰਬਾਂ ਰੁਪਈਆ ਵੀ ਹੋਵੇ, ਭਾਵੇਂ ਸਾਰੀ ਦੁਨੀਆ ਦੀ ਧਨ ਦੌਲਤ ਆਪਾਂ ਰੱਖ ਦਈਏ, ਆਖੀਏ ਕਿ ਉਹ ਰਾਤ ਸਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਆ ਜਾਵੇ, ਕਦੇ ਵੀ ਨਹੀਂ ਆ ਸਕਦੀ ਔਰ ਨਾ ਹੀ ਆਉਣੀ ਹੈ। ਇਹ ਜਿਹੜਾ ਇੱਕ ਇੱਕ ਦਿਨ ਸਾਡਾ ਬੀਤਦਾ ਜਾ ਰਿਹਾ ਹੈ, ਜ਼ਿੰਦਗੀ ਦਾ ਘਟਦਾ ਜਾ ਰਿਹਾ ਹੈ, ਇਹ ਸਮਾਂ ਬਹੁਤ ਅਨਮੋਲ ਹੈ। ਇਹ ਸਮਾਂ ਬਹੁਤ ਅਨਮੋਲ ਹੈ, ਇਸ ਨੇ ਦੁਬਾਰਾ ਸਾਡੇ ਹੱਥ ਨਹੀਂ ਆਉਣਾ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਇਸ ਨੂੰ ਜਾਣਨਾ ਕਰ, ਇਸ ਦੇ ਬਾਰੇ ਜਾਣਕਾਰੀ ਹਾਸਲ ਕਰ, ਪ੍ਰਮਾਤਮਾ ਦੀ ਭਗਤੀ ਕਰ। ਨਹੀਂ ਕਰੇਗਾ ਤਾਂ ਫਿਰ ਪਛਤਾਵੇਂਗਾ, ਫਿਰ ਇਹ ਦੁਬਾਰਾ ਜਨਮ ਹੱਥ ਨਹੀਂ ਆਉਣਾ, ਇਹ ਸਮਾਂ ਦੁਬਾਰਾ ਫਿਰ ਹੱਥ ਨਹੀਂ ਆਉਣਾ, ਅੰਤ ਸਮੇਂ ਫਿਰ ਪਛਤਾਉਣਾ ਪੈਣਾ ਹੈ। ਇਹ ਦਾਸਾ ਭਗਤੀ ਕੀਨੀ ਵਿਰਲੇ ਵੀਰ, ਸਵਾਸ ਸਵਾਸ ਆਗਿਆ ਰਾਖਿਓ ਧੀਰ। ਇਹੀ ਦਾਸਾ ਭਗਤੀ ਕਿਸੇ ਵਿਰਲੇ ਪੁਰਸ਼ ਨੇ ਕੀਤੀ ਹੈ ਕਿ ਜਿਹੜੀ ਭਾਈ ਇਹ ਭਗਤੀ ਹੈ, ਇਹ ਦੇਖੀਏ ਕਿਤੇ ਹਰ ਕਿਸੇ ਨੇ ਨਹੀਂ ਕਰ ਲੈਣੀ ਕਿ ਹਰ ਕਿਸੇ ਨੇ ਕਰ ਲੈਣੀ ਹੈ। ਇਹ ਕੋਈ ਬਿਰਲਾ ਹੀ ਮਹਾਂਪੁਰਸ਼ ਹੁੰਦਾ ਹੈ, ਕੋਈ ਬਿਰਲਾ ਹੀ ਸੰਤ ਮਹਾਂਪੁਰਸ਼ ਹੁੰਦਾ ਜਿਹੜਾ ਪਰਮਾਤਮਾ ਦਾ ਨਾਮ ਸੇਵਾ ਸਿਮਰਨ ਕਮਾਈ ਕਰਦਾ ਹੈ, ਔਰ ਜਿੱਥੇ ਉਹ ਆਪ ਤਰਦਾ, ਉਹ ਆਪਣੀਆਂ ਕੁੱਲਾਂ ਨੂੰ ਵੀ ਤਾਰ ਦਿੰਦਾ ਹੈ। ਭਾਵ ਕਿ ਨਾਨਕੇ ਔਰ ਮਾਪੇ ਦੋਨਾਂ ਨੂੰ ਵੀ ਅਮਰ ਕਰ ਦਿੰਦਾ ਹੈ। ਆਪਾਂ ਦੇਖੀਏ ਗੁਰੂ ਪਿਆਰੀ ਸਾਧ ਸੰਗਤ, ਉਹਨਾਂ ਦਾ ਨਾਮ ਵੀ ਲਿਆ ਜਾਂਦਾ ਹੈ। ਅੱਜ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿੱਥੇ ਨਾਮ ਲਿਆ ਜਾਂਦਾ, ਉੱਥੇ ਹੀ ਉਹਨਾਂ ਦੇ ਰਿਸ਼ਤੇਦਾਰਾਂ ਦਾ ਭਾਵ ਉਹਨਾਂ ਦੇ ਮਾਤਾ ਪਿਤਾ ਦਾ ਪਿਤਾ ਸੰਤੋਖ ਦਾਸ ਜੀ ਦਾ ਨਾਮ ਵੀ ਲਿਆ ਜਾਂਦਾ, ਮਾਤਾ ਕਲਸਾ ਦੇਵੀ ਦਾ ਵੀ ਨਾਮ ਲਿਆ ਜਾਂਦਾ, ਉਹ ਵੀ ਸਦਾ ਸਦਾ ਲਈ ਅਮਰ ਹੋ ਗਏ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ, ਬਿਰਲੇ ਹੀ ਹੁੰਦੇ ਹਨ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ, ਆਪ ਨਾਮ ਜਪਦੇ ਤੇ ਹੋਰਾਂ ਨੂੰ ਜਪਾਉਂਦੇ ਨੇ। ਜੋ ਸਵਾਸ ਸਵਾਸ ਪ੍ਰਭੂ ਦਾ ਸਿਮਰਨ ਕਰਕੇ ਉਸਦੀ ਆਗਿਆ ਵਿੱਚ ਰਹਿੰਦੇ ਹਨ। ਐਸੇ ਸੰਤਾਂ ਮਹਾਂਪੁਰਸ਼ਾਂ ਦੀ ਸਾਨੂੰ ਜੋ ਸੰਗਤ ਜ਼ਰੂਰ ਕਰਨੀ ਚਾਹੀਦੀ ਹੈ। ਉਹਨਾਂ ਦੀ ਸੰਗਤ ਕਰਕੇ ਗੁਰੂ ਪਿਆਰੇ ਸਾਧ ਸੰਗਤ ਸਾਡਾ ਜੀਵਨ ਸਫਲਾ ਹੋ ਜਾਂਦਾ ਹੈ। ਰਹੇ ਸਦਾ ਵਿੱਚ ਆਗਿਆ ਇਹੋ ਭਗਤ ਮਹਾਨ, ਦਾਸਾ ਭਗਤੀ ਇਹੀ ਹੈ ਦਾਸਨ ਦਾਸ ਵਿਖਾਨ। ਪ੍ਰਭੂ ਦੇ ਹੁਕਮ ਵਿੱਚ ਰਹਿਣਾ ਇਹੀ ਭਗਤੀ ਮਹਾਨ ਹੈ।
ਕਿ ਜਦੋਂ ਅਸੀਂ ਗੁਰੂ ਦੇ ਹੁਕਮਾਂ ਦੇ ਵਿੱਚ ਰਹਿੰਦੇ, ਸਾਡਾ ਗੁਰੂ ਸਾਨੂੰ ਕੀ ਆਗਿਆ ਦਿੰਦਾ ਹੈ ਕਿ ਦੀਨ ਦੁਖੀ ਕੀ ਸੇਵ ਮੈਂ ਲਾਗ ਰਹਿਓ ਰਵਿਦਾਸ, ਨਿਸਬਾਸਰ ਕੀ ਸੇਵਾ ਸੋ ਪ੍ਰਭੂ ਮਿਲਨ ਕੀ ਆਸ। ਕਿ ਸਾਨੂੰ ਦੀਨ ਦੁਖੀਆਂ ਦੀ ਸੇਵਾ ਵਿੱਚ ਹਮੇਸ਼ਾ ਲੱਗੇ ਰਹਿਣਾ ਚਾਹੀਦਾ ਹੈ। ਜੇ ਅਸੀਂ ਉਸ ਪਰਮਾਤਮਾ ਦੇ ਮਿਲਣ ਦੀ ਆਸ ਰੱਖਦੇ ਹਾਂ ਤੇ ਸਾਡੀ ਆਸ ਉਦੋਂ ਪੂਰੀ ਹੋ ਜਾਵੇਗੀ ਜਦੋਂ ਅਸੀਂ ਦੀਨ ਦੁਖੀਆਂ ਦੀ ਸੇਵਾ ਵਿੱਚ ਲੱਗੇ ਰਵਾਂਗੇ। ਪਰਮਾਤਮਾ ਦੇ ਹੁਕਮ ਦੇ ਵਿੱਚ ਰਹਿਣਾ ਹੀ ਭਗਤੀ ਹੈ। ਇਹੀ ਭਗਤੀ ਮਹਾਨ ਹੈ, ਇਹੀ ਦਾਸਾ ਭਗਤੀ ਹੈ ਜੋ ਪ੍ਰਭੂ ਦੇ ਦਾਸਾਂ ਦਾ ਦਾਸ ਸਮਝਿਆ ਜਾਂਦਾ ਹੈ। ਕਿ ਜਿਹੜਾ ਵੀ ਜੀਵ ਉਸ ਪਰਮਾਤਮਾ ਦੀ ਭਗਤੀ ਕਰਦਾ ਹੈ, ਜਿਹੜਾ ਸਮਝਦਾ ਹੈ, ਉਹ ਸੇਵਾ ਬਹੁਤ ਕਰਦਾ ਹੈ। ਬੁੱਧ ਸੁਧ ਤਬ ਹੋਈ ਹੈ ਪਾਵੇ ਨਿਰਮਲ ਗਿਆਨ, ਅਸੂ ਪੂਰਨ ਆਸ ਸਭ ਗੁਰਦੇਵ ਖਿਆਨ। ਕਿ ਜੀਵ ਨੂੰ ਵਿਵੇਕ, ਬੁੱਧੀ ਅਤੇ ਸੋਝੀ ਉਸ ਸਮੇਂ ਹੁੰਦੀ ਹੈ ਜਦੋਂ ਪ੍ਰਭੂ ਦੇ ਨਿਰਮਲ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਕਿ ਜਦੋਂ ਗੁਰੂ ਦਾ ਗਿਆਨ ਸਾਨੂੰ ਮਿਲ ਜਾਂਦਾ ਹੈ, ਗੁਰੂ ਦੀ ਬਾਣੀ ਨੂੰ ਅਸੀਂ ਸਮਝਣ ਲੱਗ ਪੈਂਦੇ ਹਾਂ, ਤੇ ਗੁਰੂ ਪਿਆਰੀ ਸਾਧ ਸੰਗਤ ਫਿਰ ਅਸੀਂ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ, ਹਨੇਰੇ ਦੇ ਵਿੱਚੋਂ ਨਿਕਲ ਕੇ ਰੌਸ਼ਨੀ ਵੱਲ ਨੂੰ ਚੱਲ ਪੈਂਦੇ ਹਾਂ। ਗੁਰਦੇਵ ਜੀ ਫਰਮਾਉਂਦੇ ਕਿ ਅੱਸੂ ਦੇ ਮਹੀਨੇ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ। ਰਵਿਦਾਸ ਗੁਰੂ ਚਰਨ ਕਾ ਸਦਾ ਕਰਤ ਹੈ ਧਿਆਨ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ, ਜੀਵ ਨੂੰ ਹਮੇਸ਼ਾ ਗੁਰੂ ਦੇ ਚਰਨਾਂ ਦਾ ਧਿਆਨ ਧਰਨਾ ਚਾਹੀਦਾ ਹੈ। ਭਾਵ ਕਿ ਸਾਨੂੰ ਹਰ ਰੋਜ਼ ਗੁਰੂ ਦੀ ਕਲਾਸ ਦੇ ਵਿੱਚ ਆਉਣਾ ਚਾਹੀਦਾ ਹੈ ਕਿ ਇਹ ਵੀ ਜਿਹੜੀ ਸਤਸੰਗ ਹੈ, ਇਹ ਵੀ ਗੁਰੂ ਦੀ ਕਲਾਸ ਹੈ। ਜਿਵੇਂ ਬੱਚੇ ਦਾ ਸਕੂਲ ਜਾਣਾ ਹਰ ਰੋਜ਼ ਬਹੁਤ ਜ਼ਰੂਰੀ ਹੈ, ਇਸੇ ਤਰ੍ਹਾਂ ਸਾਡੀ ਰੂਹ ਆਤਮਾ ਦੀ ਖੁਰਾਕ ਸਤਸੰਗ ਹੈ। ਸਤਿਗੁਰ ਨਾਮ ਦਾ ਸਾਬਣ ਦਿੰਦੇ, ਜਨਮਾਂ ਦੀਆਂ ਮੈਲਾਂ ਧੋਂਦੇ। ਕਿ ਉਹ ਮੈਲਾਂ ਜਿਹੜੀਆਂ ਜਨਮਾਂ ਜਨਮਾਂ ਦੇ ਚੜ੍ਹੀਆਂ, ਭਾਵ ਕਿ ਸਾਡੇ ਮਨਾਂ ਤੇ ਈਰਖਾ, ਵੈਰ, ਵਿਰੋਧੀ ਜਿਹੜੀ ਮੈਲ ਚੜ੍ਹੀ ਹੈ, ਉਹ ਸਤਿਗੁਰ ਜੀ ਨਾਮ ਦਾ ਸਾਬਣ ਦਿੰਦੇ ਹਨ ਤੇ ਉਹਦੇ ਨਾਲ ਹੀ ਧੋਤੀ ਜਾਂਦੀ। ਉਹ ਧੋਣੀ ਕਿਵੇਂ? ਸਤਸੰਗ ਦੇ ਵਿੱਚ ਆਣ ਕੇ। ਜਦੋਂ ਅਸੀਂ ਗੁਰੂ ਦੀ ਬਾਣੀ ਪੜ੍ਹਾਂਗੇ, ਗੁਰੂ ਦੀ ਬਾਣੀ ਸੁਣਾਂਗੇ, ਤਾਂ ਗੁਰੂ ਪਿਆਰੀ ਸਾਧ ਸੰਗਤ ਸਾਡਾ ਜੀਵਨ ਸਫਲਾ ਹੋ ਜਾਵੇਗਾ। ਤੇ ਗੁਰੂ ਪਿਆਰੀ ਸਾਧ ਸੰਗਤ, ਅੱਜ ਦੇ ਸ਼ਬਦ ਵਿੱਚ ਅੱਜ ਅੱਸੂ ਦਾ ਮਹੀਨਾ ਆਰੰਭ ਹੋਇਆ ਹੈ ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਅੱਸੂ ਦੇ ਮਹੀਨੇ ਸਾਰੀਆਂ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਆਓ ਗੁਰੂ ਪਿਆਰੀ ਸਾਧ ਸੰਗਤ, ਅਸੀਂ ਵੀ ਗੁਰੂ ਚਰਨਾਂ ਦੇ ਨਾਲ ਜੁੜ ਕੇ ਗੁਰੂ ਦੀ ਬਾਣੀ ਨੂੰ ਪੜ੍ਹੀਏ, ਗੁਰੂ ਦੀ ਬਾਣੀ ਨੂੰ ਸੁਣੀਏ ਤੇ ਆਪਣਾ ਜੀਵਨ ਸਫਲਾ ਕਰੀਏ। ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਅੱਸੂ ਦਾ ਮਹੀਨਾ ਆਰੰਭ ਹੋਇਆ ਹੈ। ਆਪ ਸਭ ਸੰਗਤਾਂ ਲਈ ਇਹ ਮਹੀਨਾ ਖੁਸ਼ੀਆਂ ਭਰਿਆ ਵੇ, ਆਪ ਸਭ ਦੀਆਂ ਮਨੋਕਾਮਨਾ ਪੂਰੀਆਂ ਹੋਣ, ਆਪ ਸਭ ਸੰਗਤਾਂ ਦੀਆਂ ਹਾਜ਼ਰੀਆਂ ਸਤਿਗੁਰ ਜੀ ਆਪਣੇ ਚਰਨਾਂ ਦੇ ਵਿੱਚ ਮਨਜ਼ੂਰ ਕਰਨ, ਤਨ ਮਨ ਧਨ ਨਾਲ ਕੀਤੀ ਸੇਵਾ ਮਨਜ਼ੂਰ ਕਰੇ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ ਹੈ। ਆਉਣ ਵਾਲਾ ਸਮਾਂ ਆਪ ਸਭ ਸੰਗਤਾਂ ਲਈ, ਜਿਨ੍ਹਾਂ ਨੇ ਬਾਣੀ ਸਰਵਣ ਕੀਤੀ, ਜਿਨ੍ਹਾਂ ਨੇ ਬਾਣੀ ਸੁਣੀ, ਗੁਰੂ ਪਿਆਰੇ ਸਾਧ ਸੰਗਤ ਜੀਓ, ਜਿਨ੍ਹਾਂ ਨੇ ਸਮਝੀ ਬਾਣੀ, ਉਹਨਾਂ ਸਾਰੀਆਂ ਸੰਗਤਾਂ ਦਿਆਂ ਲਈ ਆਉਣ ਵਾਲਾ ਸਮਾਂ ਸੁੱਖਾਂ ਭਰਿਆ ਵੇ, ਸੁੱਖਾਂ ਭਰਿਆ ਬਤੀਤ ਹੋਵੇ। ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ। ਜੈ ਗੁਰਦੇਵ, ਧੰਨ ਗੁਰਦੇਵ ਜੀ।